ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਅਸੀਂ ਅੱਜ ਦੇ ਤੱਥ ਤੇ ਆਉਂਦੇ ਹਾਂ। ਅਲਫਾ ਸੈਂਚਰੀ ਸਾਡੇ ਸੂਰਜ ਤੋਂ ਸਭ ਤੋਂ ਨੇੜੇ ਦਾ ਤਾਰਾ ਹੈ। ਇਸ ਦਾ ਨਾਮ ਯੂਨਾਨੀ ਮਿੱਥ ਕਥਾਵਾਂ ਦੇ ਪਾਤਰ ਸੈਂਟੋਰ ਦੇ ਨਾਮ ਤੇ ਰੱਖਿਆ ਗਿਆ ਹੈ, ਜਿਸ ਦਾ ਉੱਪਰ ਵਾਲਾ ਧੜ ਦਾ ਹਿੱਸਾ ਆਦਮੀ ਦਾ ਹੈ ਅਤੇ ਬਾਕੀ ਦਾ ਹਿੱਸਾ ਚਾਰ ਪੈਰਾਂ ਤੇ ਘੋੜੇ ਦਾ ਹੈ। ਇਹਨਾਂ ਸਾਰਿਆਂ ਨੂੰ ਫੋਟੋ ਵਿੱਚ ਵਿਖਾਇਆ ਗਿਆ ਹੈ। ਇਹ ਅਲਫਾ ਸੈਂਚਰੀ ਤਿੰਨ ਤਾਰਿਆਂ ਦਾ ਸਮੂਹ ਹੈ, ਜੋ ਕਿ ਸਾਡੀ ਹੀ ਆਕਾਸ਼ ਗੰਗਾ ਜਾਂ ਗਲੈਕਸੀ, ਜਿਸ ਨੂੰ ਮਿਲਕੀ ਵੇ ਵੀ ਕਿਹਾ ਜਾਂਦਾ ਹੈ, ਦੇ ਵਿੱਚ ਹਨ। ਕਿਉਂਕਿ ਦੁਆਬੇ ਵਿੱਚ ਗਾਂ ਨੂੰ ਗਾਈਂ ਕਿਹਾ ਜਾਂਦਾ ਹੈ, ਤਾਂ ਅੱਜ ਤੋਂ ਤਕਰੀਬਨ 55 ਵਰ੍ਹੇ ਪਹਿਲਾਂ ਰਾਤ ਨੂੰ ਅਸਮਾਨ ਵਿੱਚ ਇਸ ਨੂੰ ਦੇਖਦੇ ਸੀ, ਤਾਂ ਇਸ ਦੇ ਦੁਧੀਆ ਰੰਗ ਨੂੰ ਵੇਖ ਕੇ ਸਿਆਣੇ ਇਸ ਨੂੰ ਸੁਰਾਂ ਗਾਈਂ, ਜੋ ਕਿ ਦੈਵੀ ਗਾਂ ਸੁਰਭੀ ਹੀ ਸੀ, ਦਾ ਰਸਤਾ ਦੱਸਦੇ ਸੀ। ਇਹ ਤਾਰਾ ਸਾਡੇ ਤੋਂ 4.22 ਪ੍ਰਕਾਸ਼ ਵਰ੍ਹੇ ਦੂਰ ਹੈ। ਇੱਕ ਪ੍ਰਕਾਸ਼ ਸਾਲ ਜਾਂ ਪ੍ਰਕਾਸ਼ ਵਰ੍ਹੇ ਦਾ ਮਤਲਬ ਇਹ ਹੁੰਦਾ ਹੈ ਕਿ ਸਾਡੇ ਕੋਲ ਉਸ ਤਾਰੇ ਜਾਂ ਉਸ ਗਲੈਕਸੀ ਦੀ ਰੋਸ਼ਨੀ ਇੱਕ ਸਾਲ ਵਿੱਚ ਪਹੁੰਚਦੀ ਹੈ। ਸਾਡੀ ਸਭ ਤੋਂ ਨਜ਼ਦੀਕ ਆਕਾਸ਼ ਗੰਗਾ ਦਾ ਨਾਮ ਐਂਡਰੋਮੀਡਾ ਹੈ, ਜੋ ਕਿ ਸਾਡੀ ਮਿਲਕੀ ਵੇ ਤੋਂ 25 ਲੱਖ ਪ੍ਰਕਾਸ਼ ਵਰ੍ਹੇ ਦੂਰ ਹੈ। ਹੁਣ ਅਸੀਂ ਅੱਜ ਦੀ ਕਹਾਣੀ ਦੇ ਨਾਲ ਸ਼ੁਰੂ ਹੁੰਦੇ ਹਾਂ। ਭਾਰਤੀ ਗਾਂ ਨੂੰ ਹਿੰਦੂ ਗ੍ਰੰਥਾਂ ਮੁਤਾਬਕ ਪੂਜਿਆ ਜਾਂਦਾ ਹੈ। ਗਾਂ ਨੂੰ ਪੂਜਣ ਦੇ ਕਈ ਕਾਰਨ ਹਨ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪਸ਼ੂ ਧਨ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਹਿੰਦੂ, ਸਿੱਖ ਸਭ ਲਈ ਇਸ ਦਾ ਮਾਸ ਖਾਣਾ ਵਰਜਿਤ ਹੈ। ਸਮੁੰਦਰ ਮੰਥਨ ਵਿੱਚੋਂ ਨਿਕਲੀ ਕਾਮਧੇਨੁ ਗਾਂ ਸਭ ਦਾ ਪਾਲਣ ਪੋਸ਼ਣ ਕਰਦੀ ਮੰਨੀ ਜਾਂਦੀ ਹੈ ਅਤੇ ਉਸੇ ਕੜੀ ਵਿੱਚ ਸੁਰਭੀ ਨੰਦਨੀ ਦਾ ਨਾਮ ਵੀ ਆਉਂਦਾ ਹੈ। ਇਸ ਦੀ ਦੇਹ ਵਿੱਚ ਦੇਵਤਾਵਾਂ ਦਾ ਵਾਸ ਦੱਸਿਆ ਗਿਆ ਹੈ। ਸਾਡੇ ਚਿੱਤਰਕਾਰਾਂ ਵੱਲੋਂ ਬਣਾਈਆਂ ਗਈਆਂ ਫੋਟੋਆਂ ਵਿੱਚ ਇਸ ਨੂੰ ਦਿਖਾਇਆ ਵੀ ਗਿਆ ਹੈ। ਇਸ ਨੂੰ ਗਊ ਮਾਤਾ ਦਾ ਦਰਜਾ ਦਿੱਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਮਾਂ ਆਪਣੇ ਬੱਚੇ ਦਾ ਪਾਲਣ ਪੋਸ਼ਣ ਆਪਣੇ ਦੁੱਧ ਨਾਲ ਕਰਦੀ ਹੈ, ਉਸੇ ਤਰ੍ਹਾਂ ਗਾਂ ਦੇ ਦੁੱਧ ਨੂੰ ਬਹੁਤ ਹੀ ਪੌਸ਼ਟਿਕ ਮੰਨਦੇ ਹੋਏ ਬੱਚਿਆਂ ਨੂੰ ਪਿਲਾਉਣਾ ਚੰਗਾ ਸਮਝਿਆ ਜਾਂਦਾ ਹੈ। ਬੇਸ਼ੱਕ ਗਾਂ ਦਾ ਜਾਂ ਕਿਸੇ ਵੀ ਹੋਰ ਪਸ਼ੂ ਦਾ ਦੁੱਧ ਉਸਦੇ ਬੱਚੇ ਲਈ ਹੁੰਦਾ ਹੈ, ਪਰ ਅਸੀਂ ਆਪਣੇ ਆਹਾਰ ਲਈ ਵਰਤਣ ਦੀ ਪ੍ਰਥਾ ਤੋਰ ਲਈ ਅਤੇ ਉਹਨਾਂ ਦੇ ਬਛੜੇ ਨੂੰ ਤਾਂ ਭੁੱਖਾ ਮਰਨ ਲਈ ਛੱਡ ਦਿੱਤਾ। ਪਰ ਲੰਬੀ ਸੋਚ ਅਨੁਸਾਰ ਵੱਛੀ ਨੂੰ ਪਾਲਣਾ ਸ਼ੁਰੂ ਕਰ ਦਿੱਤਾ, ਤਾਂ ਜੋ ਅੱਗੇ ਉਹ ਵੀ ਸਾਡੇ ਦੁੱਧ ਦੇਣ ਦੇ ਕੰਮ ਆ ਸਕੇ। ਭਾਰਤੀ ਦੇਸੀ ਗਾਂ ਦੇ ਹਰ ਇੱਕ ਮਲ, ਮਤਲਬ ਗੋ, ਮੂਤਰ, ਗੋਹਾ ਦੇ ਫਾਇਦੇ ਦੱਸੇ ਜਾਂਦੇ ਹਨ, ਜਿਨ੍ਹਾਂ ਨੂੰ ਆਯੁਰਵੈਦਿਕ ਦਵਾਈਆਂ ਵਿੱਚ ਵਰਤਿਆ ਜਾਂਦਾ ਹੈ।
ਹਿੰਦੂ ਗ੍ਰੰਥਾਂ ਅਨੁਸਾਰ ਦੈਵੀ ਗਾਂ ਸੁਰਭੀ ਸੀ। ਇਹ ਕਾਮਧੇਨੂ ਤੋਂ ਪੈਦਾ ਹੋਈ ਸੀ ਅਤੇ ਰਿਸ਼ੀ ਜਗਦਾਮਨੀ ਦੇ ਕੋਲ ਸੀ ਅਤੇ ਉਸ ਦੀ ਹਰ ਇੱਛਾ ਪੂਰਤੀ ਕਰਦੀ ਸੀ। ਉੱਥੋਂ ਦੇ ਰਾਜਾ ਕਾਰਤਵੀਰ ਅਰਜਨ ਨੂੰ ਜਦੋਂ ਇਸ ਦਾ ਪਤਾ ਲੱਗਾ ਤਾਂ ਉਹ ਜਗਦਾਮਨੀ ਕੋਲੋਂ ਮੰਗਦਾ ਹੈ, ਪਰ ਉਹ ਨਾਂਹ ਕਰ ਦਿੰਦਾ ਹੈ। ਪਰਸ਼ੂਰਾਮ, ਜੋ ਕਿ ਰਿਸ਼ੀ ਜਗਦਾਮਨੀ ਅਤੇ ਰੇਣੂਕਾ ਦਾ ਪੁੱਤਰ ਸੀ, ਉਸ ਵਕਤ ਉੱਥੇ ਨਹੀਂ ਹੁੰਦਾ। ਰਾਜਾ ਗਾਂ ਖੋਹ ਕੇ ਲੈ ਜਾਂਦਾ ਹੈ ਅਤੇ ਇਸ ਲੁੱਟਪਾਟ ਵਿੱਚ ਰਾਜੇ ਹੱਥੋਂ ਜਗਦਾਮਨੀ ਦੀ ਮੌਤ ਹੋ ਜਾਂਦੀ ਹੈ। ਹੁਣ ਜਦੋਂ ਪਰਸ਼ੂਰਾਮ ਵਾਪਸ ਆਉਂਦਾ ਹੈ ਤਾਂ ਉਹ ਆਪਣੀ ਮਾਂ ਦਾ ਵਿਰਲਾਪ ਸੁਣਦਾ ਹੈ। ਕਹਿੰਦੇ ਹਨ ਕਿ ਰੇਣੂਕਾ ਨੇ 21 ਵਾਰ ਆਪਣੀ ਛਾਤੀ ਪਿੱਟੀ ਸੀ ਅਤੇ ਪਰਸ਼ੂਰਾਮ ਉਸ ਵੇਲੇ ਸਹੁੰ ਖਾਂਦਾ ਹੈ ਕਿ ਉਹ ਧਰਤੀ ਤੋਂ 21 ਵਾਰ ਖੱਤਰੀਆਂ ਦਾ ਨਾਸ਼ ਕਰੇਗਾ। ਇਸ ਲਈ ਉਹ ਆਪਣੇ ਫਰਸ਼ੇ ਨਾਲ ਸਭ ਤੋਂ ਪਹਿਲਾਂ ਰਾਜਾ ਅਤੇ ਉਸਦੇ ਪੁੱਤਰਾਂ ਦਾ ਵਧ ਕਰਦਾ ਹੈ। ਇਸ ਦੇ ਨਾਲ ਮਿਲਦੀ ਜੁਲਦੀ ਕਥਾ ਵਿਸ਼ਵਾਮਿੱਤਰ ਦੀ ਹੈ, ਜੋ ਖੱਤਰੀ ਰਾਜਾ ਕੌਸ਼ਿਕ ਹੋਣ ਦੇ ਵੇਲੇ ਵਸ਼ਿਸ਼ਟ ਰਿਸ਼ੀ ਕੋਲੋਂ ਕਾਮਧੇਨੂ ਲਈ ਯੁੱਧ ਕਰਨ ਗਏ ਸੀ, ਪਰ ਹਾਰਨ ਉਪਰੰਤ ਤਪੱਸਿਆ ਕੀਤੀ ਅਤੇ ਰਿਸ਼ੀ ਵਿਸ਼ਵਾਮਿੱਤਰ ਦੇ ਨਾਮ ਨਾਲ ਮਸ਼ਹੂਰ ਹੋਏ। ਰੋਮ ਦੇ ਦੋ ਪ੍ਰਸਿੱਧ ਯੋਧਾ ਰੋਮਲਸ ਅਤੇ ਰੋਮਸ ਇੱਕ ਮਾਦਾ ਭੇੜੀਏ ਦਾ ਦੁੱਧ ਪੀ ਕੇ ਪਲੇ ਸਨ, ਜਿਨ੍ਹਾਂ ਨੇ ਰੋਮਨ ਸਾਮਰਾਜ ਦੀ ਸਥਾਪਨਾ ਕੀਤੀ। ਰਾਜਾ ਜਨਕ ਨੇ ਵੀ ਆਪਣੇ ਰਾਜਸੂਇਆ ਜੱਗ ਵੇਲੇ ਇੱਕ ਵਿਦਵਾਨਾਂ ਦਾ ਮੁਕਾਬਲਾ ਕਰਵਾਇਆ ਦੱਸਿਆ ਗਿਆ ਹੈ, ਜਿਸ ਵਿੱਚ ਜਿੱਤਣ ਵਾਲੇ ਨੂੰ, ਜਿਵੇਂ ਕਿ ਮੈਂ ਪਹਿਲਾਂ ਦੱਸਿਆ ਹੈ ਕਿ ਗਾਂ ਜਾਂ ਪਸ਼ੂ ਧਨ ਸਮਝਿਆ ਜਾਂਦਾ ਸੀ, ਸਭ ਤੋਂ ਉੱਤਮ ਸਮਝਿਆ ਜਾਂਦਾ ਸੀ। ਰਾਜਾ ਜਨਕ ਨੇ ਜਿੱਤਣ ਵਾਲੇ ਨੂੰ 1000 ਗਾਵਾਂ ਅਤੇ ਹਰ ਇੱਕ ਦੇ ਸਿੰਗਾਂ ਨਾਲ 10 ਗ੍ਰਾਮ ਸੋਨਾ ਇਨਾਮ ਦੇਣ ਦਾ ਐਲਾਨ ਕੀਤਾ ਗਿਆ ਸੀ। ਇਸ ਦੇ ਲਈ ਰਿਸ਼ੀ ਗਾਰਗੀ ਅਤੇ ਯਾਜਨਵਲਕ ਵਿੱਚ ਮੁਕਾਬਲਾ ਹੋਇਆ ਸੀ। ਕਿਉਂਕਿ ਯਾਜਨਵਲਕ ਨੂੰ ਆਪਣੇ ਗਿਆਨ ਤੇ ਬਹੁਤ ਮਾਣ ਸੀ, ਇਸ ਲਈ ਉਸਨੇ ਮੁਕਾਬਲੇ ਤੋਂ ਪਹਿਲਾਂ ਹੀ ਆਪਣੇ ਸੇਵਕ ਸੰਸਰਵਾ ਨੂੰ ਗਾਵਾਂ ਲੈ ਕੇ ਜਾਣ ਦਾ ਹੁਕਮ ਦੇ ਦਿੱਤਾ ਸੀ। ਉੱਥੇ ਹੋਰ 8 ਵਿਦਵਾਨਾਂ ਵਿੱਚ ਇਕੱਲੀ ਔਰਤ ਗਾਰਗੀ ਹੀ ਸੀ। ਗਾਰਗੀ ਉਸ ਯਾਜਨਵਲਕ ਨਾਲ ਬਹਿਸ ਲਈ ਤਿਆਰ ਹੋ ਜਾਂਦੀ ਹੈ। ਅੰਤ ਵਿੱਚ ਯਾਜਨਵਲਕ ਗਾਰਗੀ ਨੂੰ ਇਹ ਕਹਿ ਕੇ ਪ੍ਰਸ਼ਨ ਪੁੱਛਣ ਤੋਂ ਰੋਕ ਦਿੰਦਾ ਹੈ ਕਿ ਜੇਕਰ ਉਹ ਹੋਰ ਪ੍ਰਸ਼ਨ ਕਰੇਗੀ ਤਾਂ ਉਹ ਆਪਣਾ ਸੰਤੁਲਨ ਖੋ ਦੇਵੇਗੀ। ਜੰਮੂ ਦੇ ਰਾਜਾ ਹਰੀ ਸਿੰਘ ਨੇ, ਜੋ ਕਿ ਆਪਣੇ ਅੰਤਮ ਦਿਨਾਂ ਵਿੱਚ ਬਿਸਤਰ ਵਿੱਚ ਬਿਮਾਰੀ ਦੇ ਕਾਰਨ ਉੱਠ ਹੀ ਨਹੀਂ ਸਕਦਾ ਸੀ, ਮਰਨ ਵੇਲੇ ਆਪਣੇ ਕਮਰੇ ਵਿੱਚ ਹੀ ਇੱਕ ਗਾਂ ਦੀ ਪੂਛ ਨੂੰ ਹੱਥ ਲਗਾ ਕੇ ਆਪਣੇ ਧਰਮ ਦੀ ਮਰਿਆਦਾ ਅਨੁਸਾਰ ਸਵਰਗ ਜਾਣ ਦੀ ਰਸਮ ਪੂਰੀ ਕੀਤੀ ਸੀ ਅਤੇ ਗਾਂ ਦਾਨ ਕੀਤੀ ਸੀ। ਕਿਉਂਕਿ ਹਿੰਦੂ ਧਰਮ ਵਿੱਚ ਇਹ ਮੰਨਿਆ ਗਿਆ ਹੈ ਕਿ ਬੈਤਰਣੀ ਨਦੀ ਪਾਰ ਕਰਨ ਦੇ ਲਈ ਗਾਂ ਦੀ ਪੂਛ ਫੜ ਕੇ ਹੀ ਪਾਰ ਲੰਘਿਆ ਜਾ ਸਕਦਾ ਹੈ। ਇਸ ਲਈ ਮਰਨ ਵੇਲੇ ਗਾਂ ਦਾਨ ਕਰਨਾ ਵੀ ਇੱਕ ਜ਼ਰੂਰੀ ਬਣਾਇਆ ਗਿਆ ਹੈ।
ਇਸ ਲਈ ਇੱਕ ਕਹਾਣੀ ਮੁਨਸ਼ੀ ਪ੍ਰੇਮਚੰਦ ਵੱਲੋਂ ਗੋਦਾਨ ਵੀ ਲਿਖੀ ਗਈ ਹੈ, ਜੋ ਕਿ ਗਊ ਬਾਰੇ ਹੀ ਹੈ, ਉਹ ਵੀ ਪੜ੍ਹਨ ਯੋਗ ਹੈ। ਮਲੇਰਕੋਟਲਾ ਵਿੱਚ ਸੰਨ 1872 ਨੂੰ 66 ਨਾਮਧਾਰੀ ਸਿੰਘਾਂ, ਜਿਨ੍ਹਾਂ ਨੂੰ ਕੂਕੇ ਵੀ ਕਿਹਾ ਜਾਂਦਾ ਹੈ, ਸਿਰਫ ਇੱਕ ਗਾਵਾਂ ਨੂੰ ਬੁੱਚੜਖਾਨੇ ਤੋਂ ਬਚਾਉਣ ਲਈ ਤੋਪਾਂ ਨਾਲ ਉਡਾ ਦਿੱਤਾ ਗਿਆ ਸੀ, ਜਿਸ ਦੀ ਯਾਦ ਵਿੱਚ ਉੱਥੇ ਮਲੇਰਕੋਟਲਾ ਵਿੱਚ ਇੱਕ ਸਮਾਰਕ ਬਣਿਆ ਹੈ ਤੇ ਇੱਕ 66 ਛੇਕ ਵਾਲਾ ਖੰਡਾ ਯਾਦਗਾਰ ਦੇ ਤੌਰ ਤੇ ਸੁਸ਼ੋਭਿਤ ਹੈ। ਛੇਕਾਂ ਦਾ ਆਕਾਰ ਮਰਨ ਵਾਲਿਆਂ ਦੀ ਉਮਰ ਅਨੁਸਾਰ ਬੜਾ ਛੋਟਾ ਹੈ। ਭਾਰਤੀ 90% ਗਾਵਾਂ 1930 ਤੱਕ ਸਾਲ ਵਿੱਚ 270 ਕਿਲੋ ਤੱਕ ਅਤੇ ਵੱਧ ਤੋਂ ਵੱਧ ਚੰਗੀ ਨਸਲ ਦੀ ਸਾਹੀਵਾਲ ਗਾਂ 1360 ਕਿਲੋ ਦੁੱਧ ਦਿੰਦੀ ਸੀ, ਜਦੋਂ ਕਿ ਅਮਰੀਕਨ ਗਾਵਾਂ ਸਾਲ ਦੇ ਵਿੱਚ 305 ਦਿਨ ਦੇ ਆਪਣੇ ਸੂਏ ਦੌਰਾਨ 7000 ਕਿਲੋ ਦੇ ਕਰੀਬ ਦੁੱਧ ਦਿੰਦੀਆਂ ਹਨ। ਹੁਣੇ ਜਿਹੇ ਮੇਨਕਾ ਗਾਂਧੀ, ਜੋ ਕਿ ਪਸ਼ੂਆਂ ਦੀ ਸੇਵਾ ਲਈ ਜਾਣੀ ਜਾਂਦੀ ਹੈ, ਨੇ ਇੱਕ ਵੀਡੀਓ ਵਿੱਚ ਗਊਆਂ ਦੇ ਰੱਖ ਰਖਾਵ ਲਈ ਬਣੀ ਗਊਸ਼ਾਲਾ ਬਾਰੇ ਜ਼ਿਕਰ ਕੀਤਾ ਹੈ ਕਿ ਉੱਥੇ ਗਾਵਾਂ ਨਾਲ ਕੋਈ ਬਛੜੇ ਨਾ ਦੇਖ ਕੇ ਉਸ ਨੂੰ ਬਹੁਤ ਹੈਰਾਨੀ ਹੋਈ। ਉਸ ਵੱਲੋਂ ਇਹ ਕਿਹਾ ਗਿਆ ਕਿ ਇਹ ਬਛੜੇ ਮੀਟ ਲਈ ਅੱਗੇ ਵੇਚ ਦਿੱਤੇ ਜਾਂਦੇ ਹਨ। ਉਸਨੇ ਇਸ ਨਾਲ ਜੁੜੀ ਐਸਕੌਨ ਸੰਸਥਾ ਨੂੰ ਸਭ ਤੋਂ ਬੜੀ ਧੋਖੇਬਾਜ਼ ਦੀ ਸ਼੍ਰੇਣੀ ਵਿੱਚ ਦੱਸਦੇ ਹੋਏ ਕਿਹਾ ਕਿ ਇਹ ਸੰਸਥਾ ਗਊਸ਼ਾਲਾ ਚਲਾਉਂਦੀ ਹੈ ਅਤੇ ਸਰਕਾਰ ਕੋਲੋਂ ਬਹੁਤ ਫਾਇਦੇ ਲੈਂਦੀ ਹੈ। ਇਸੇ ਦੀ ਆੜ ਹੇਠ ਇਹ ਬੜੀਆਂ ਬੜੀਆਂ ਜ਼ਮੀਨਾਂ ਲੈਂਦੇ ਹਨ। ਉਹਨਾਂ ਨੇ ਦੱਸਿਆ ਕਿ ਉਹ ਅਨੰਤਪੁਰ ਵਿੱਚ ਗਊਸ਼ਾਲਾ ਵਿੱਚ ਗਈ ਸੀ, ਕਹਿ ਰਹੀ ਸੀ ਗਾਵਾਂ ਅਤੇ ਸਾਰੇ ਬਛੜੇ ਬੁੱਚੜਾਂ ਨੂੰ ਵੇਚ ਦਿੱਤੇ ਗਏ ਸਨ। ਇਹੀ ਲੋਕ ਸੜਕ ਤੇ ਹਰੇ ਰਾਮ ਹਰੇ ਕ੍ਰਿਸ਼ਨਾ ਕਰਦੇ ਹਨ, ਦੁੱਧ ਦੁੱਧ ਦਾ ਰੌਲਾ ਪਾਉਂਦੇ ਹਨ ਅਤੇ ਉਹਨਾਂ ਦਾ ਜੀਵਨ ਇਸੇ ਤੇ ਨਿਰਭਰ ਹੈ। ਜਿੰਨੇ ਪਸ਼ੂ ਇਹਨਾਂ ਨੇ ਕਸਾਈਆਂ ਨੂੰ ਵੇਚੇ ਹਨ, ਕਿਸੇ ਹੋਰ ਨੇ ਨਹੀਂ ਵੇਚੇ। ਜੇਕਰ ਇਹ ਕਰ ਸਕਦੇ ਹਨ ਤਾਂ ਬਾਕੀਆਂ ਦਾ ਕਿਆ ਹੈ। ਰਾਜ ਕਪੂਰ ਦੀ ਫਿਲਮ ਜਾਗਤੇ ਰਹੋ ਦਾ ਗਾਣਾ ਹੈ, ਐਵੇਂ ਦੁਨੀਆ ਦੇ ਦੁਹਾਈ ਝੂਠਾ ਪਾਉਂਦੀ ਸ਼ੋਰ ਤੇ ਆਪਣੇ ਦਿਲ ਤੋਂ ਕਿਉਂ ਬਈ ਮੈਂ ਕੁਫਰ ਤੋਲ ਲਿਆ। ਵੇਖੇ ਪੰਡਤ ਗਿਆਨੀ ਧਿਆਨੀ ਦਇਆ ਧਰਮ ਦੇ ਬੰਦੇ, ਰਾਮ ਨਾਮ ਜਪਦੇ ਤੇ ਖਾਂਦੇ ਗਊਸ਼ਾਲਾ ਦੇ ਚੰਦੇ। ਪਰ ਅਫਸੋਸ ਦੀ ਗੱਲ ਇਹ ਹੈ ਕਿ ਜਿੰਨਾ ਚਿਰ ਤੱਕ ਗਊ ਮਾਤਾ ਦੁੱਧ ਦਿੰਦੀ ਹੈ, ਉਨਾ ਚਿਰ ਹੀ ਅਸੀਂ ਉਸ ਨੂੰ ਪੱਠੇ ਪਾਉਂਦੇ ਹਾਂ ਅਤੇ ਬਾਅਦ ਵਿੱਚ ਛੱਡ ਦਿੰਦੇ ਹਾਂ ਭੁੱਖਿਆਂ ਮਰਨ ਲਈ ਸੜਕਾਂ 'ਤੇ, ਜਿੱਥੇ ਉਹ ਕੂੜਾ ਕਰਕਟ ਖਾ ਕੇ ਆਪਣੇ ਬਾਕੀ ਦੇ ਦਿਨ ਕੱਟਦੀਆਂ ਹਨ ਅਤੇ ਹਾਦਸਿਆਂ ਦਾ ਸ਼ਿਕਾਰ ਬਣਦੀਆਂ ਹਨ। ਕੋਈ ਮੱਝ, ਭੇਡ, ਬੱਕਰੀ ਕਦੇ ਵੀ ਅਵਾਰਾ ਘੁੰਮਦੀ ਨਹੀਂ ਦਿਸਦੀ। ਗਾਵਾਂ ਨੂੰ ਵੀ ਬਹੁਤ ਸਾਰੇ ਸੂਬਿਆਂ ਵਿੱਚ ਮੀਟ ਲਈ ਭੇਜ ਦਿੱਤਾ ਜਾਂਦਾ ਹੈ ਅਤੇ ਬਹੁਤ ਸਾਰੇ ਲੋਕ ਇਸ ਧੰਦੇ ਕਾਰਨ ਮਾਰੇ ਵੀ ਗਏ ਹਨ। ਸੋ ਅੱਜ ਦੀ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਅਗਾਂਹ ਪੇਸ਼ ਹੋਵਾਂਗੇ ਫਿਰ ਕਿਸੇ ਹੋਰ ਕਹਾਣੀ ਦੇ ਨਾਲ। ਤਦ ਤੱਕ ਧੰਨਵਾਦ।